ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ। ਬਾਬਾ ਜੀ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖਣ। ਸੋ ਮੈਂ ਬਣਾ ਰਹੀ ਸੀ ਬ੍ਰੇਕਫਾਸਟ ਤੇ ਮੈਂ ਨਾ ਆ ਮੇਰੇ ਕੋਲ ਮਿਰਚਾਂ ਪਈਆਂ ਸੀਗੀਆਂ, ਮੈਂ ਪੰਜਾਬੀ ਸਟੋਰ ਤੋਂ ਲੈ ਕੇ ਆਈ ਸੀ, ਤੇ ਮੈਂ ਨਾ ਦਹੀਂ ਤੇ ਮਿਰਚਾਂ ਦੀ ਸਬਜ਼ੀ ਬਣਾ ਰਹੀ ਸੀਗੀ ਤੇ ਸੋਚਿਆ ਤੁਹਾਡੇ ਨਾਲ ਵੀ ਰੈਸਪੀ ਸ਼ੇਅਰ ਕਰ ਦਿਆਂ। ਮੈਂ ਕਿਵੇਂ ਬਣਾਉਣੀ ਆ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਇਹ ਵਾਲੀ ਸਬਜ਼ੀ ਬਣਾਉਣੀ ਹੋ ਜਾਂ ਨਹੀਂ ਬਣਾਉਂਦੇ। ਸੋ ਆਪਾਂ ਬਣਾਉਣੀ ਹੈ ਮਿਰਚਾਂ ਤੇ ਦਹੀਂ ਦੀ ਸਬਜ਼ੀ। ਉਹਦੇ ਲਈ ਨਾ ਮੈਂ ਲੈ ਲਈਆਂ ਨੇ ਮਿਰਚਾਂ। ਇਹ ਮਿਰਚਾਂ ਕੌੜੀਆਂ ਨਹੀਂ ਹੈਗੀਆਂ, ਇਹ ਮਿੱਠੀਆਂ ਹੀ ਹੁੰਦੀਆਂ ਨੇ। ਸੋ ਆਪਾਂ ਲੈ ਲਈਆਂ ਨੇ ਮਿਰਚਾਂ, ਇਹਨਾਂ ਨੂੰ ਐਵੇਂ ਗੋਲ-ਗੋਲ ਕੱਟ ਲਿਆ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ ਤੇ ਥੋੜੀ ਜਿਹੀ ਅਦਰਕ। ਆ ਜਿਹੜੇ ਬਾਕੀ ਸਮਾਨ ਹੈ ਇਹ ਦੂਜੀ ਰੈਸਪੀ ਲਈ ਹੈ। ਨਾਲੇ ਆਪਾਂ ਲੈ ਲਿਆ ਦਹੀਂ। ਦਹੀਂ ਨਾ ਆਪਾਂ ਐਵੇਂ ਇੱਕ ਪੌਣੀ ਦੇ ਵਿੱਚ ਪਾ ਕੇ ਰੱਖ ਲਿਆ ਤਾਂ ਕਿ ਇਹਦਾ ਐਕਸਟਰਾ ਪਾਣੀ ਨਿਕਲ ਜਾਵੇ। ਤੇ ਮਸਾਲਿਆਂ ਵਿੱਚ ਹੁਣ ਆਪਾਂ ਲੈ ਲਿਆ ਹਿੰਗ, ਜੀਰਾ, ਲਾਲ ਮਿਰਚ, ਥੋੜ੍ਹਾ ਜਿਹਾ ਗਰਮ ਮਸਾਲਾ, ਨਮਕ, ਹਲਦੀ ਤੇ ਰਾਈ, ਤੇ ਨਾਲ ਹੀ ਆਪਾਂ ਲੈ ਲਿਆ ਸਰੋਂ ਦਾ ਤੇਲ। ਤੇ ਹੁਣ ਆਪਾਂ ਗੈਸ ਔਨ ਕਰ ਲੈਣਾ ਤੇ ਪੈਨ ਨੂੰ ਗਰਮ ਹੋਣ ਵਾਸਤੇ ਰੱਖ ਦੇਣਾ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਥੋੜਾ ਜਿਹਾ ਆਇਲ, ਥੋੜਾ ਜਿਹਾ ਤੇਲ। ਮੈਂ ਨਾ ਸਾਰੀਆਂ ਸਬਜ਼ੀਆਂ ਹੀ ਮਤਲਬ ਸਰੋਂ ਦੇ ਤੇਲ ਵਿੱਚ ਬਣਾਉਣੀ ਆ, ਮੈਂ ਦੂਜਾ ਕੁਕਿੰਗ ਆਇਲ ਬਹੁਤ ਘੱਟ ਯੂਜ਼ ਕਰਨੀ ਆ ਤੇ ਮੈਨੂੰ ਇਹਦੇ ਵਿੱਚ ਬੜੀਆਂ ਵਧੀਆ ਲੱਗਦੇ ਨੇ, ਬੜੀਆਂ ਕਰਾਰੀਆਂ ਬਣਦੀਆਂ ਨੇ, ਸਬ ਕਰਾਰੀ ਬਣਦੀ ਹੈ ਇਹਦੇ ਵਿੱਚ ਸਬਜ਼ੀ ਨਾ ਸਰੋਂ ਦੇ ਤੇਲ ਵਿੱਚ। ਤੁਸੀਂ ਟਰਾਈ ਜ਼ਰੂਰ ਕਰਿਆ ਕਰੋ। ਸੋ ਹੁਣ ਨਾ ਮੈਂ ਤੇਲ ਗਰਮ ਹੋ ਗਿਆ ਸੀ ਤੇ ਮੈਂ ਇਹਦੇ ਵਿੱਚ ਜੀਰਾ ਤੇ ਰਾਈ ਪਾ ਦਿੱਤਾ ਤੇ ਆਪਾਂ ਨਾ ਹੁਣ ਇਹਨੂੰ ਦੋ ਮਿੰਟ ਲਈ ਨਾ ਵੇਟ ਕਰਾਂਗੇ ਤਾਂ ਕਿ ਰਾਈ ਤੇ ਜੀਰਾ ਨਾ ਪੌਪ ਆਊਟ ਹੋ ਜੇ ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਲਸਣ। ਨਾ ਆਪਾਂ ਆਪਣਾ ਜੀਰਾ ਤੇ ਰਾਈ ਨਾ ਭੁੰਨੇ ਗਏ ਨੇ, ਪੌਪ ਆਊਟ ਹੋ ਗਏ ਨੇ ਤੇ ਹੁਣ ਆਪਾਂ ਥੋੜਾ ਜਿਹਾ ਇਹਦੇ ਵਿੱਚ ਪਾ ਦਾਂਗੇ ਲਸਣ, ਜਿੰਨਾ ਕੁ ਮਤਲਬ ਜਿੰਨੀਆਂ ਕੁ ਮਿਰਚਾਂ ਨੇ। ਮੈਂ ਕਿਉਂਕਿ ਆਪ ਹੀ ਖਾਣੀ ਹੈ ਤੇ ਮੈਂ ਥੋੜੀ ਜਿਹੀ ਹੀ ਬਣਾਉਣ ਲੱਗੀ ਸੀ, ਮੈਂ ਜ਼ਿਆਦਾ ਨਹੀਂ ਬਣਾਉਣ ਲੱਗੀ ਕਿਉਂਕਿ ਘਰ ਮੈਂ ਹੀ ਹਾਂ, ਕੋਈ ਹੈ ਨਹੀਂ। ਸੋ ਹੁਣ ਆਪਾਂ ਇੱਕ ਤੋਂ ਦੋ ਮਿੰਟ ਨੂੰ ਸੌਟੇ ਕਰ ਲੈਣਾ। ਆਪਣੇ ਨਾ ਅਦਰਕ ਲਸਣ ਨਾ ਸੌਟੇ ਹੋ ਗਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਇਹ ਵਾਲੀਆਂ ਮਿਰਚਾਂ। ਤੇ ਤੁਸੀਂ ਮੇਕ ਸ਼ੋਰ ਕਰੋ ਕਿ ਤੁਹਾਡੀ ਫਲੇਮ ਨਾ ਸਲੋ ਹੀ ਰਵੇ, ਹਾਈ ਵੀ ਮਤਲਬ ਹਾਈ ਨਾ ਰਵੇ, ਨਹੀਂ ਤਾਂ ਇਹ ਸਾਰਾ ਕੁਝ ਸੜ ਜਾਏਗਾ ਤੇ ਫਿਰ ਉਹ ਸਵਾਦ ਨਹੀਂ ਆਉਣਾ ਹੈਗਾ ਤੇ ਤੁਸੀਂ ਕਹੋਗੇ ਕਿ ਸਾਡੀ ਰੈਸਪੀ ਤਾਂ ਵਧੀਆ ਬਣੀ ਹੀ ਨਹੀਂ। ਸੋ ਹੁਣ ਆਪਾਂ ਨਾ ਇਹਦੇ ਵਿੱਚ ਪਾ ਲਈਆਂ ਨੇ ਮਿਰਚਾਂ ਤੇ ਇੱਕ ਮਿੰਟ ਲਈ ਇਹਨੂੰ ਚੰਗੀ ਤਰ੍ਹਾਂ ਇਹਨਾਂ ਚੀਜ਼ਾਂ ਨਾਲ ਹੀ ਸੌਟੇ ਕਰ ਲਾਂਗੇ। ਹੁਣ ਇੱਕ ਤੋਂ ਦੋ ਮਿੰਟ ਲਈ ਆਹ ਹਰੀਆਂ ਮਿਰਚਾਂ ਆਪਾਂ ਪਾਈਆਂ ਸੀਗੀਆਂ ਨਾ, ਇਹ ਸੌਟੇ ਹੋ ਗਈਆਂ ਨੇ ਤੇ ਹੁਣ ਨਾ ਤੁਸੀਂ ਆਹ ਵਾਲਾ ਸਾਰਾ ਮਸਾਲੇ ਨੇ ਨਾ ਜਿਹੜੇ ਇਹਨਾਂ ਦੇ ਵਿੱਚ ਮਿਕਸ ਕਰ ਦਿਓ ਤੇ ਹੁਣ ਆਪਾਂ ਇਹਨੂੰ ਨਾ ਪੰਜ ਤੋਂ ਸੱਤ ਮਿੰਟ ਲਈ ਇਹਨਾਂ ਮਸਾਲਿਆਂ ਵਿੱਚ ਹੀ ਪੱਕਣ ਦੇਵਾਂਗੇ। ਬੜੀ ਈਜ਼ੀ ਜਿਹੀ ਰੈਸਪੀ ਹੈ, ਇਨਸਟੈਂਟ ਬਣ ਜਾਂਦੀ ਹੈ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਬਸ ਤੁਹਾਡੇ ਕੋਲ ਸਮਾਨ ਹੋਣਾ ਚਾਹੀਦਾ। ਤੇ ਤੁਸੀਂ ਇਹ ਜਿਹੜੀਆਂ ਮਿਰਚਾਂ ਨੇ ਨਾ, ਮੈਂ ਫਰੂਟੀਕਾਨਾ ਤੋਂ ਲੈ ਕੇ ਆਉਂਦੀ ਹੁੰਦੀ ਹਾਂ, ਉੱਥੇ ਆਉਂਦੀਆਂ ਹੁੰਦੀਆਂ ਇਹ ਮਿਰਚਾਂ ਤੇ ਤੁਸੀਂ ਉੱਥੋਂ ਲੈ ਸਕਦੇ ਹੋ ਇਹ ਵਾਲੀਆਂ ਮਿਰਚਾਂ ਤੇ ਟਰਾਈ ਜ਼ਰੂਰ ਕਰਿਓ, ਇਹ ਬੜੀ ਵਧੀਆ ਲੱਗਦੀ ਹੈ ਇਹ ਰੈਸਪੀ ਨਾ। ਇਹਨੂੰ ਤੁਸੀਂ ਪਰੌਂਠੀ ਨਾਲ, ਰੋਟੀ ਨਾਲ, ਈਵਨ ਕਿ ਤੁਸੀਂ ਸਟੀਮ ਰਾਈਸ ਨਾਲ ਵੀ ਇਹਨੂੰ ਖਾ ਸਕਦੇ ਹੋ। ਸੋ ਹੁਣ ਆਪਾਂ ਇਹਨੂੰ ਕਰਦੇ ਹਾਂ ਵੇਟ, ਤਾਂ ਕਿ ਆ ਜਿਹੜੇ ਜਿੰਨੇ ਮਸਾਲੇ ਨੇ ਤੇ ਮਿਰਚਾਂ ਸੌਫਟ ਹੋ ਜਾਣ ਤੇ ਮਿਰਚਾਂ ਵਿੱਚ ਇਹਨਾਂ ਦਾ ਫਲੇਵਰ ਆ ਜਾਏ। ਹੁਣ ਦੇਖੋ, ਆਪਣੇ ਨਾ ਮਿਰਚਾਂ ਜਿਹੜੀਆਂ ਬਣਾਈਆਂ ਸੀਗੀਆਂ ਨਾ, ਉਹ ਬਿਲਕੁਲ ਠੰਡੀਆਂ ਹੋ ਗਈਆਂ ਐਨ ਬਿਲਕੁਲ, ਤੇ ਜਿੰਨਾ ਵੀ ਤੇਲ ਤੇ ਮਸਾਲਾ ਸੀ ਨਾ, ਉਹ ਸਾਰਾ ਇਹਨਾਂ ਨੇ ਇਹਨਾਂ ਉੱਤੇ ਕੋਟ ਹੋ ਗਿਆ। ਤੇ ਹੁਣ ਨਾ ਇੱਥੇ ਆ ਕੇ ਆਪਾਂ ਨਾ ਜਿਹੜਾ ਦਹੀਂ ਸੀਗਾ, ਜਿਹੜਾ ਮੈਂ ਪੋਣੀ ਦੇ ਵਿੱਚ ਪਾ ਕੇ ਰੱਖਿਆ ਹੋਇਆ ਸੀ ਨਾ, ਇਹਦੇ ਵਿੱਚ ਜਿਹੜਾ ਵੀ ਐਕਸਟਰਾ ਪਾਣੀ ਖਤਮ ਵੀ ਨਿਕਲ ਜਵੇ ਥੋੜਾ ਜਿਹਾ, ਉਹ ਮੈਂ ਹੁਣ ਇਹਦੇ ਵਿੱਚ ਪਾ ਦੇਣਾ ਐਵੇਂ ਕਰਕੇ। ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਮਿਕਸ। ਉਹ ਆਪਾਂ ਨਾ ਦਹੀਂ ਮਿਕਸ ਕਰ ਦਿੱਤਾ ਤੇ ਐਨ ਦਹੀਂ ਬਿਲਕੁਲ ਨਹੀਂ ਫਟਿਆ ਹੈਗਾ। ਦੇਖੋ, ਠੰਡੀ ਚੀਜ਼ ਵਿੱਚ ਦਹੀਂ ਪਾਉਣ, ਮਤਲਬ ਜਦੋਂ ਤੁਸੀਂ ਕੋਈ ਵੀ ਚੀਜ਼ ਬਣਾਉਣੇ ਹੋ ਨਾ, ਐਵੇਂ ਦਹੀਂ ਨਾਲ ਰਿਲੇਟ ਕਰਦੀ ਹੈ ਜਿਹੜੀ, ਉਹ ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਕਿ ਵੀ ਐਵੇਂ ਜਾਂ ਤਾਂ ਉਹ ਠੰਡੀ ਹੋ ਜਾਵੇ ਵੀ ਜਿਹਦੇ 'ਚ ਤੁਸੀਂ ਦਹੀਂ ਪਾਉਣਾ, ਜਾਂ ਫਿਰ ਉਹਦੇ ਵਿੱਚ ਨਮਕ ਬਾਅਦ ਵਿੱਚ ਪਾਇਆ ਕਰੋ। ਸੋ ਹੁਣ ਦੇਖੋ, ਆਪਣਾ ਦਹੀਂ ਤੇ ਮਿਰਚਾਂ ਦੀ ਸਬਜ਼ੀ ਸੀ, ਉਹ ਬਿਲਕੁਲ ਰੈਡੀ ਹੈ। ਤੇ ਹੁਣ ਆਪਾਂ ਇਹਨੂੰ ਕਰਨੇ ਆ ਸਰਵ। ਹੁਣ ਮੈਂ ਕਰ ਲਈਆਂ ਨੇ ਸਰਵ, ਤੇ ਮੈਂ ਥੋੜੀਆਂ ਜਿਹੀਆਂ ਬਣਾਈਆਂ ਸੀ ਕਿਉਂਕਿ ਮੈਂ ਹੀ ਖਾਣੀਆਂ ਸੀ, ਘਰੇ ਕੋਈ ਨਹੀਂ ਸੀ ਹੈਗਾ। ਸੋ ਤੁਸੀਂ ਇਹਨਾਂ ਨੂੰ ਐਵੇਂ ਬਣਾ ਕੇ ਫ੍ਰਿਜ ਵਿੱਚ ਰੱਖ ਵੀ ਸਕਦੇ ਹੋ, ਤੇ ਜਿਵੇਂ ਆਪਾਂ ਚਟਨੀ ਵਗੈਰਾ ਨਹੀਂ ਲੈਂਦੇ, ਉਵੇਂ ਥੋੜੇ ਤੁਸੀਂ ਰੋਟੀ ਨਾਲ ਜਿਵੇਂ ਦਾਲ ਸਬਜ਼ੀ ਬਣਾਉਂਦੇ ਹੋ ਤਾਂ ਨਾਲ ਥੋੜੀਆਂ ਜਿਹੀਆਂ ਇੱਕ ਤੋਂ ਦੋ ਚਮਚ ਇਹ ਵੀ ਨਾਲ ਐਜ਼ ਅ ਚਟਨੀ ਦੀ ਤਰ੍ਹਾਂ ਖਾਇਆ ਕਰੋ, ਬੜੀ ਸਵਾਦ ਲੱਗਦੀ ਹੈ। ਟਰਾਈ ਜ਼ਰੂਰ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ।